ਮੁੰਡਾ India ਆਇਆ ਹੋਇਆ ਪੰਜਾਬ ਤੇ ਕੁਝ ਟਾਈਮ ਬਾਅਦ ਮੁੰਡੇ ਨੇ ਬਾਹਰ ਜਾਣਾ ਤੇ ਜਿੰਨੇ ਵੀ ਅਸੀਂ ਰਿਸ਼ਤੇ ਪਾਉਣੇ ਆ, ਹਰੇਕ ਦੇ ਉੱਪਰ ਫੈਮਿਲੀ ਦਾ ਨੰਬਰ ਲਿਖਿਆ ਹੁੰਦਾ। ਇਸ ਵੀਡੀਓ ਦੇ ਲਾਸਟ ਤੇ ਪਰਿਵਾਰ ਦਾ ਨੰਬਰ ਲਿਖਿਆ ਹੋਏਗਾ, ਡਾਇਰੈਕਟ ਤੁਸੀਂ ਗੱਲ ਕਰ ਸਕਦੇ ਹੋ। ਤੇ ਬਾਕੀ ਜਿਨ੍ਹਾਂ ਨੇ ਐਡ ਪਵਾਉਣੀ ਹੈ, ਹੇਠਾਂ ਜੋ ਲਾਲ ਪੱਟੀ 'ਚ ਪੀਲੀ ਪੱਟੀ 'ਚ ਨੰਬਰ ਦਿਖ ਰਿਹਾ ਇਕਾਨਵੇਂ ਵਾਲਾ, ਇਹ ਸਾਡਾ ਨੰਬਰ ਹੈ। WhatsApp ਤੇ ਹੈਲੋ ਲਿਖ ਕੇ ਭੇਜ ਦਿਓ, ਐਡ ਦਾ ਪੂਰਾ ਪ੍ਰੋਸੈਸ ਤੁਹਾਨੂੰ ਪੰਜਾਬੀ ਦੇ ਵਿੱਚ ਲਿਖ ਕੇ ਪਾ ਦਿੱਤਾ ਜਾਏਗਾ। ਦੂਸਰਾ, ਫੋਨ ਨਾ ਕਰੋ, ਫੋਨ ਕਰਨ ਦਾ ਟਾਈਮ ਸ਼ਾਮ ਨੂੰ ਸਾਢੇ ਸੱਤ ਵਜੇ ਤੋਂ ਸਾਢੇ ਅੱਠ ਵਜੇ ਤੱਕ ਹੈ। ਤੇ ਬੈਲ ਆਈਕਨ ਦਾ ਬਟਨ ਦਬਾ ਦਿਓ ਤੇ ਰਿਸ਼ਤਾ ਕਰੋ ਨੋਟ ਅੱਜ ਦਾ। ਨਾਮ ਸਿੰਘ ਹੈ ਜੀ, ਪਤਾ ਮੋਗਾ ਤੋਂ ਬਿਲੋਂਗ ਕਰਦਾ ਮੁੰਡਾ, ਪੜ੍ਹਾਈ ਹੈ ਜਿਹੜੀ ਪਲੱਸ ਟੂ ਕੀਤੀ ਹੋਈ ਹੈ। ਭੈਣ ਇੱਕ ਮੈਰਿਡ ਆ ਮਨੀਲਾ ਤੇ ਭਰਾ ਇੱਕ ਮੈਰਿਡ ਆ Canada. ਇੱਕ ਬ੍ਰਦਰ ਨਾਨਕਸਰ ਬਾਬਾ ਜੀ ਕੋਲ ਹੈ। ਤੇ ਕੱਦ ਆ ਜਿਹੜਾ ਮੁੰਡੇ ਦਾ ਛੇ ਫੁੱਟ ਇੱਕ ਇੰਚ ਹੈ, ਮਤਲਬ ਕੱਦ ਵਾਹਵਾ ਗਾ ਤੇ ਕੁੜੀ ਵੀ ਲੰਮੀ ਚਾਹੀਦੀ ਹੈ। ਕਾਸਟ ਜੱਟ ਸਿੱਖ ਹੈ, ਗੋਤ ਬਰਾੜ ਹੈ ਜੀ। ਤੇ ਡੇਟ ਆਫ ਬਰਥ ਬਾਈ ਚਾਰ ਚੁਰਾਨਵੇਂ, ਅਪ੍ਰੈਲ ਚੁਰਾਨਵੇਂ ਦਾ। ਤੇ ਕੰਮ ਮਨੀਲਾ ਵਿੱਚ ਲੈਂਡਿੰਗ ਦਾ ਆਪਣਾ ਕੰਮ ਆ, ਢਾਈ ਕਿੱਲੇ ਜ਼ਮੀਨ ਹੈ। ਸੁੰਦਰ ਕੰਮ ਕਰਨ ਵਾਲੀ ਕੁੜੀ ਦਾ ਵਧੀਆ ਰਿਸ਼ਤਾ ਚਾਹੀਦਾ ਇਹਨਾਂ ਨੂੰ। ਇੱਕ ਨੰਬਰ ਇਹਨਾਂ ਦਾ ਮੂਹਰੇ ਜਿਹੜਾ WhatsApp ਵਾਲਾ ਬਾਹਰਲੀ ਕੰਟਰੀ ਦੀ ਹੈ, ਇੱਕ ਇੰਡੀਅਨ ਨੰਬਰ ਹੈ ਬੈਕ ਸਾਈਡ ਤੇ ਲਾਲ ਪੱਟੀ 'ਚ ਦੋ ਨੰਬਰ ਨੇ, ਡਾਇਰੈਕਟ ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ। ਤੇ ਐਡ ਪਾਉਣ ਲਈ ਹੈਲੋ ਲਿਖ ਕੇ ਭੇਜੋ ਤੇ ਚੈਨਲ ਨਾ ਭੁੱਲਿਓ ਜੀ ਸਬਸਕ੍ਰਾਈਬ ਕਰਨਾ।